ਪਾਗੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਕੀ ਕਰਤਾ ਆ ਦੇਖੋ ਪੁਲਿਸ ਪ੍ਰਸ਼ਾਸਨ ਆਏ ਪੁੱਟੀ ਫੈਂਸ ਤੋਂ ਤੰਗ ਹੋ ਕੇ ਮਰ ਲਗਿਆ ਪਾਜੀ ਬੱਚਿਆਂ ਦੇ ਨਾਲ ਆਪਣੇ ਪਾਜੀ ਮੈਂ ਬੀ ਐਲ ਕੀਤੀ ਦੀ ਆ ਏ ਟੀ ਡੀ ਕੀਤੀ ਦੀ ਆ ਆਈ ਟੀ ਆ ਕੀਤੀ ਦੀ ਆ ਜੀ ਹਾਂ ਨੂੰ ਕੀਤੀ ਦੀ ਆ ਪਾਜੀ ਮੈਂ ਚਾਰ ਚਾਰ ਡਿਗਰੀ ਕਿਧਰ ਨਜਾਇਜ਼ ਫੜ ਕੇ ਪਾਜੀ ਗੋਲੀਆਂ ਪਾਈ ਜਾਂਦੇ ਆਜੋ ਅੰਦਰ ਆਜੋ ਅੰਦਰ ਮੈਂ ਪ੍ਰਸ਼ਾਸਨ ਦੇ ਤੰਗ ਹੋ ਕੇ ਅੰਦਰ ਅੰਮਰ ਜਿਹਾ ਆਪਣੇ ਬੱਚੇ ਲੈ ਕੇ ਛੋਟੇ ਛੋਟੇ ਆ ਦੇਖੋ ਕੀ ਕਰਦਾ ਮੇਰਾ ਹਲਾਤ ਆ ਪੁਲਿਸ ਪ੍ਰਸ਼ਾਸਨ ਨੇ ਕੰਮ ਦੇਖੋ ਅਰੇ ਕੀ ਕਰੀਏ ਕਿੱਥੇ ਨੌਕਰੀ ਕਰੀਏ ਕੋਈ ਜਿੰਨਾ ਨੌਕਰੀ ਨਹੀਂ ਆ ਨੂੰ ਕੁਝ ਪੜੀਣਾ ਘਰ ਆਪ ਨੂੰ ਨਹੀਂ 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 ਕਰਦਾ ਮੇਰਾ ਘਰ ਖਾਲੀ ਲੱਛਾ ਆ ਮੇਰਾ ਘਰ ਖਾਲੀ ਆ ਆਣਾ ਨੇ ਮੇਰੇ ਦਾ 2013 ਤੋਂ ਔਰ ਪਰ ਦਾ ਪਰਚੰਦ ਜਾਲ ਵਿਦਾਊਟ ਰਕਮੀ ਭਾਇਆ ਕਾਸ਼ੇ ਸਾਲ ਆਪਣਾ ਟੈਸਟ ਕੋ ਪਿਆ ਤੁਲੰਦ ਭਾਗੀ ਮੇਰਾ ਨਾ ਕੋਈ ਟੈਸਟ ਤੇ ਨਾ ਮੈਂ ਨੌਕਰੀ ਕਰ ਸਕਾਂ ਮੇਰਾ ਫਿਚਰ ਸੜਾ ਖਰਾਬ ਕਰਤਾ ਜਿਹੜੇ ਭਗਵਾਨ ਤੁਹਾਡੇ ਨਵੀਂ ਸਕੀਮ ਕੱਢੀ ਆ ਬਿਲਕੁਲ ਗਲਤ ਕੱਢੀ ਆ ਪਿਛਲੇ ਪਰਚਿਆਂ ਨੂੰ ਫੜ ਕੇ ਲੋਕਾਂ ਨਾਲ ਜਹਾਜ ਜਿੰਨੂੰ ਫੜਦੇ ਆ ਉਹਤੇ ਗੋਲੀਆਂ ਪਾ ਦਿੰਦੇ ਆ ਲੰਡਰ ਲੈ ਕੇ ਘਰ ਦੀ ਛੱਤ ਦੇ ਉੱਤੇ ਨੌਜਵਾਨ ਪੂਰੇ ਪਰਿਵਾਰ ਨੂੰ ਲੈ ਕੇ ਚੜ ਗਿਆ ਤੇ ਉਸ ਦੇ ਵੱਲੋਂ ਮਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤਸਵੀਰਾਂ ਨੇ ਗੁਰਦਾਸਪੁਰ ਦੇ ਦੀਨਾ ਨਗਰ ਦੀਆਂ ਜਿੱਥੇ ਨਸ਼ੇ ਦੇ ਲਈ ਬਦਨਾਮ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਸੀ ਇਸ ਨੌਜਵਾਨ ਦੇ ਘਰ ਦੇ ਵਿੱਚ ਜਿਸ ਤੋਂ ਬਾਅਦ ਇਸ ਨੌਜਵਾਨ ਦੇ ਵੱਲੋਂ ਅਤੇ ਉਸ ਦੀ ਪਤਨੀ ਦੇ ਵੱਲੋਂ ਜ਼ਬਰਦਸਤ ਹੰਗਾਮਾ ਆਪਣੇ ਘਰ ਦੇ ਬਾਹਰ ਕੀਤਾ ਧਾਰਿਆ ਵੇਖਸਦਿਓ ਕਿ ਨੌਜਵਾਨ ਜ਼ਖਮੀ ਵੀ ਹੈ ਤੇ ਉਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਪੁਲਿਸ ਦੇ ਉੱਤੇ ਕਿ ਪੁਲਿਸ ਦੇ ਵੱਲੋਂ ਨਜਾਇਜ਼ ਉਹਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਧਾਰਿਆ ਪੁਲਿਸ ਦੇ ਵੱਲੋਂ ਉঠে ਪਰਚੇ ਨਸ਼ੇ ਦੇ ਲਗਾਤਾਰ ਪਏ ਜਾ ਰਹੇ ਨੇ ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਆਪਣਾ ਘਰ ਕਿਸ ਤਰ੍ਹਾਂ ਚਲਾਵੇ ਦੇਖ ਸਕਦੇ ਹੋ ਕਿ ਪੁਲਿਸ ਦੇ ਉੱਤੇ ਨੌਜਵਾਨ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਪੂਰੇ ਪਰਿਵਾਰ ਸਣੇ ਮਰਨ ਦੀ ਧਮਕੀ ਤੱਕ ਦਿੱਤੀ ਜਾ ਰਹੀ ਹੈ ਕਿ ਹਜ਼ਾਰੇ ਕਿ ਇਸ ਲੰਡਰ ਨੂੰ ਅੱਗ ਲਗਾ ਕੇ ਉਹ ਆਪਣੇ ਬੱਚਿਆਂ ਸਣੇ ਮਰ ਜਾਵੇਗਾ ਕਿਉਂਕਿ ਪੁਲਿਸ ਉਸ ਨੂੰ ਨਜਾਇਜ਼ ਤੰਗ ਪ੍ਰੇਸ਼ਾਨ ਕਰਦੀ ਹੈ ਆਹੀ ਬapun ਯਾਰ ਮਰਚਾ ਆਹੀ ਮਰਚਾ ਹਮਾਰਾ ਸਾਰਾ ਹੋ ਗਿਆ ਆਂਦੀ ਆ ਜੇ ਆ ਜੇ ਬਾਗੀ ਵੀਰ ਜੀ ਆਸਤਾ ਦੇ ਆਂਦੀ ਵੀ ਵੀਰਾ ਜੀ ਬੁਲਾ ਕੇ ਆਏ ਅੰਦਰ ਆਹੀ ਅੰਦਰ ਬਾੜ ਕੇ ਕਹਾਂ ਜੋਰ ਅਸੀਂ ਜਿੰਮੀ ਨੂੰ ਬੁਲਾਉਣ ਨਹੀਂ ਜਾਣਾ ਐਮਸੀ ਨੂੰ ਬੁਲਾ ਕੇ ਜਿੱਦਾਂ ਮਾਡੀ ਪਲਾਸਟੀ ਘਰ ਪੁੱਟਿਆ ਵੇਖੋ ਜੀ ਹੁਣ ਐਮਸੀ ਲੱਭਣ ਥੋੜਾ ਜਣਾ ਮੌਕੇ ਤੇ ਹਾਲਾਤ ਕੀ ਆ ਮੈਂ ਐਮਸੀ ਲੱਭਣ ਜਾਵਾਂਗੇ ਅਸੀਂ ਦੇਖੋ ਜੀ ਜਿਹੜੇ ਲੱਗੀਆਂ ਕਦੋਂ ਲੱਗੀਆਂ ਨੇ ਖੂਨ ਕਿਦਾਂ ਨਿਕਲ ਰਿਹਾ ਏ ਆ ਪੁਲਿਸ ਪ੍ਰਸ਼ਾਸਨ ਮੈਨੂੰ ਮਾਰਿਆ ਧੱਕਾ ਕੀਤਾ ਮੈਨੂੰ ਮਾਰ ਮਾਰ ਕੇ ਪੁਲਿਸ ਪ੍ਰਸ਼ਾਸਨ ਨੇ ਤੋੜ ਦਿਓ ਦੇ ਕੱਚੀ ਸ਼ੀਸ਼ਾ ਮਾਰਿਆ ਮੇਰਾ ਸਿਰ ਵੀ 파ਟ ਗਿਆ ਆ ਦੇਖੋ ਸ਼ੀਸ਼ਾ ਕਿੱਦਾਂ ਮਾਰਿਆ ਪੁਲਿਸ ਉਹ ਮੈਂ ਸ਼ੀਸ਼ਾ ਤੋੜਿਆ ਕੰਮ ਆਤੀ ਆ ਪੁਲਿਸ ਉਹ ਦੇਖ ਕੰਮ ਆਤੀ ਆ ਤਾਂ ਕੋਲ ਬਚ ਕੇ ਤੋਰ ਕੇ ਨਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਨੇ 4-4 ਡਿਗਰੀਆਂ ਕੀਤੀਆਂ ਹੋਈਆਂ ਬੀਐਡ ਕੀਤੀ ਹੋਈ ਹੈ ਈਟੀਟੀ ਆਈਟੀਆਈ ਜੀਐਨਐਮ ਕੀਤੀ ਹੋਈ ਆ 4-4 ਡਿਗਰੀਆਂ ਹੋਣ ਦੇ ਬਾਵਜੂਦ ਉਸ ਨੂੰ ਨੌਕਰੀ ਤੱਕ ਨਹੀਂ ਮਿਲੀ ਕਿਉਂਕਿ ਪੁਲਿਸ ਦੇ ਬਲੂਜ਼ ਦੇ ਉੱਤੇ ਝੂਠੇ ਪਰਤੇ ਨਸ਼ੇ ਦੇ ਪਾਈ ਗਏ ਨੇ ਜਿਸ ਕਰਕੇ ਉਸ ਨੂੰ ਨੌਕਰੀ ਵੀ ਨਹੀਂ ਮਿਲੀ ਹੈ ਤੇ ਉਹ ਪੁਲਿਸ ਨੇ ਉਸ ਨੂੰ ਨੌਕਰੀ ਕਰਨ ਦੋਗਾ ਨਹੀਂ ਛੱਡਿਆ ਤੇ ਹੁਣ ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਆਪਣੇ ਪਰਿਵਾਰ ਸਣੇ ਆਪਣੇ ਘਰ ਦੇ ਵਿੱਚ ਅੱਗ ਲਗਾ ਲਵੇਗਾ ਤੇ ਜਿੰਦਾ ਨਹੀਂ ਰਹੇਗਾ ਉਸ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਗਵੰਤ ਮਾਨ ਸਰਕਾਰ ਕਾਫੀ ਜ਼ਿਆਦਾ ਗਲਤ ਕਰ ਰਹੀ ਹੈ ਪੁਰਾਣੇ ਨਸ਼ੇ ਦੇ ਕੇਸਾਂ ਦੇ ਵਿੱਚ ਪੁਲਿਸ ਦੇ ਵੱਲੋਂ ਉਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਹਨਾਂ ਦੀ ਜ਼ਿੰਦਗੀ ਨੂੰ ਖਰਾਬ ਕੀਤਾ ਜਾ ਰਿਹਾ ਕਿੰਨੇ ਬੱਚੇ ਆ ਤੇਰੇ ਪਾਜੀ ਮੇਰੇ ਦੋ ਬੱਚੇ ਇੱਕ ਬੇਟੀ ਹੈ ਮੇਰੀ ਇੱਕ ਪਾਜੀ ਲੜਕਾ ਆ ਕਿੰਨਾ ਵੱਡੇ ਆ ਪਾਜੀ ਮੈਂ ਬੀ ਐਡ ਕੀਤੀ ਦੀ ਆ ਆਈ ਟੀ ਟੀ ਕੀਤੀ ਦੀ ਆ ਆਈ ਟੀ ਐ ਕੀਤੀ ਦੀ ਆ ਜੀਹਾਂ ਨੂੰ ਕੀਤੀ ਦੀ ਆ ਪਾਜੀ ਮੈਂ ਚਾਰ ਚਾਰ ਡਿਗੜੇ ਕਿਧਰ ਮੈਨੂੰ ਪੁਲਿਸ ਬਰਦਾਸ਼ਤ ਨਹੀਂ ਤੰਗ ਕੀਤਾ ਭਾਜੀ ਨਜਾਇਜ਼ ਫੜ ਕੇ ਭਾਜੀ ਗੋਲੀਆਂ ਪਾਈ ਜਾਂਦੇ ਭਾਜੀ ਆ ਬੰਦੇ ਵੀ ਆ ਉਹ ਨੀਣਾ ਚੱਕੀ ਤਿੰਦੇ ਨੂੰ ਕਹ ਜੰਕਾ ਨੂੰ ਕਹ ਉਹਦੀ ਗੱਡੀ ਕਿੰਨ ਟੋੜੀ ਆ ਗੱਡੀ ਦੇ ਸ਼ੀਸ਼ੇ ਪੇੜੇ ਆਪ ਕੋ ਸਰਪ੍ਰਸਾਚਨ ਆ ਆ ਦੇਖੋ ਪੁਲਿਸ ਪ੍ਰਸ਼ਾਸਨ ਦਾ ਹੜ ਸਤਨਾਮ ਜਗਤਾਰ ਦੌੜ ਕੇ ਬਾਹਰ ਕੱਟ ਕੇ ਆਈ ਆਪਣੇ ਬੱਚੇ ਲੈ ਕੇ ਨਾ ਚਾਰ ਬੱਚੇ ਪਾਏ ਦੇ ਮੇਰੇ ਬੱਚੇ ਦੇ ਦੱਸੋ ਮੇਰੇ ਵੱਡਾ ਜੇਚ ਲੈ ਚ ਲੇ ਗਿਆ ਇਹਨੇ ਮੇਰੇ ਬੱਚੇ ਕਿੱਥੇ ਪਾਲਨੇ ਹੈ ਹੈ ਕਿੱਨੇ ਪਾਲਨੇ ਮੇਰੇ ਬੱਚੇ ਆ ਜਗਤਾਰ ਅੰਦਰ ਤੁਸੀਂ ਜਾਓ ਮੇਰੇ ਪੁੱਤ ਲਗਰੇ ਆਪਾ ਜੀ ਜਗਤਾਰ ਹੀਰਾ ਨਰੇਸ਼ਪਾਲਾ ਸਾਰੇ ਆਪਾ ਜੀ ਸੀਐਸ ਦਾ ਭਰੇ ਤੁਮ ਮਿਲੂ ਫੜ ਕੇ ਧੱਕਾ ਆ ਮਾਰ ਕੁੱਟ ਕੇ ਕਸੋਟ ਕੇ ਕੁੱਟ ਗਿਆ ਮੈਨੂੰ ਬਾੜ ਕੁੱਟ ਗਿਆ ਮੇਰੇ ਛੋਟੇ ਛੋਟੇ ਬੱਚੇ ਦਾ ਉਹਨਾਂ ਦੀ ਗੱਡੀ ਪੰਹੀ ਉਹਦੇ ਗੱਡੀ ਉਹਨਾਂ ਦੀ ਗੱਡੀ ਵੀ ਪੰਹੀ ਆਹੀ ਉਹਨਾਂ ਕੋਲ ਦੋ ਬੱਚੇ ਸੀ ਇਸਲੀ ਵਾਰੀ ਇਹਨਾਂ ਨੇ ਮੈਨੂੰ ਛੱਡਿਆ ਹੀ ਆ ਉਹਨਾਂ ਨੇ ਮੈਨੂੰ ਮਾਰਿਆ ਉਹਨਾਂ ਨੇ ਪਿਛਾ ਪਰਚਾ ਕਰਨਾ ਚੁੱਕਿਆ ਉਹਨਾਂ ਨੇ ਮੇਰੇ ਦਾ 2013 ਤੋਂ ਆੜ ਪਾਰ ਦਾ ਪਰਚਾ ਮਜਾਜ ਵਿਦਆਊਟ ਰਕਮੀ ਭਾਇਆ ਜੇ ਪਈ ਉਹਦੇ ਵਿੱਚੋਂ ਕਭੀ ਤੁਸੀਂ ਜੱਜ ਸਾਹਮਣੇ ਕੋਲੋ ਕਿ ਤੂੰ ਵੀ ਇਨਵੈਸਟੀਗੇਸ਼ਨ ਕਰਵਾਸ ਕਰਿਓ ਮੇਰਾ ਜਿਹੜਾ ਪਹਿਲਾ ਕੇਸ ਸੀ ਹਾਰ ਫਰਥ ਜਨਰਲਸ ਉਹਦੋਂ ਬਾਅਦ ਮੈਂ ਬੀਐਡ ਕਰਦਾ ਰਿਹਾ पाजी मेरे दर्द कोई चीज नहीं पड़ी कोई कुछ ना जबो बीएचडी कर दई मैं कार पुलिस ने फिर दिया और फाड़ता बच्चा बढ़ता जनरल से फटदा पाजी मैं 6 साल 6 साल पाजी मैं अपना केस पूरा 6 साल पाजी मैं इधर हाल पाजी साल अपना केस पूरा पाजी मेरा ना कोई टेस्ट दे ना मैं नौकरी कर सकता मेरा फ्यूचर सड़क खराब करता मैं ड्रग डीलर बन गया ਕਿਹੇ ਟੱਕ ਤੇ ਮੈਂ ਬੋਡੀ ਬਿਲਡਰ ਹੀ ਆ ਪੁੱਤ ਦੇ ਹੁਣ ਹਜੇ ਕੰਨ ਮੈਂ ਡਰਾ ਕੋ ਡਿਟਰ ਬਾਹਰ ਜਾ ਆ ਪਲੀਟੀ ਕਲ ਮੈਨੂੰ ਤਾਂ ਸੋ ਮੇਰਾ ਕੋਈ ਚਾਰ ਕੇਸ ਪਾ ਦੇ ਤੇ ਫੈਸਲੇ ਕੁਝ ਬੰਦੇ ਪ੍ਰਸ਼ਾਸਨ ਨਾ ਕੀ ਡਟਾ ਮੇਰਾ ਨਾ ਬੰਦਣਾ ਮੈਂ ਬੀਏ ਜੀਐਨਐਮ ਕੀਤੀ ਦੀ ਹੈ ਤੇ ਇਹਨਾਂ ਨੇ ਨਜਾਇਜ਼ ਹਰ ਵਾਰੀ ਪਰਚੇ ਪਾਦੇ ਸਾਲ ਮੇਰਾ ਬੰਦਾ ਅੰਦਰ ਆ ਕੇ ਆ ਮੈਂ ਪਰਚੇ ਕਿੱਥੋਂ ਪਾ ਲਾਂ ਮੈਨੂੰ ਯਾਦ ਨਹੀਂ ਆਹ ਦੇ ਕੋਪਰਸ ਰਹੇ ਹਣਾ ਤਾਂ ਤੇ ਪੁੱਛੋ ਜਾ ਕੇ ਸਾਡਾ ਦਰ ਕਿੰਨਾ ਦੇਣ ਵਾਲਾ 15000 ਦਾ ਦੇਣ ਵਾਲਾ ਸਕੋਚ ਪਚਾ 5000 ਦਾ 32000 ਦੇ ਦੇਣਾ ਅਸੀਂ ਅੰਦਰ ਬੜ ਜਾਏ ਜੇ ਲਾਣੀ ਕੱਟਨੀ ਆ ਜੇ ਲਾਣੀ ਕੱਟਨੀ ਆ ਸਾਡਾ ਇੰਨਾ ਦਾ ਕਿਉਂ ਚੜੇ ਜੇਲਾਣੀ ਕੱਟਨੀ ਆ ਪੁਲਿਸ ਪੱਕਾ ਸ਼ਾਕਟ ਇਟਰਾ ਬੰਦ ਨਹੀਂ ਤਾਂ ਆ ਰਿਹਾ ਜਾਂਦਾ ਦੁਕਾਨ ਤੋਂ ਭਗਵਾਨ ਤਮਾਦੇ ਜਿਹੜੀ ਭਗਵਾਨ ਤਮਾਦੇ ਨਵੀਂ ਸਕੀਮ ਕੱਢੀ ਆ ਬਿਲਕੁਲ ਗਲਤ ਕੱਢੀ ਆ ਐਨਡੀਪੀ ਆਸਾ ਲਿਆ ਨੂੰ ਉਸਨੇ ਪਰਚਾ ਨੂੰ ਹੋਰ ਭਰ ਕੇ ਲੋਕਾਂ ਨਾਲ ਵਿਚਾਰ ਜਿੰਨੂੰ ਫੜਦੇ ਆ ਉੱਤੇ ਗੋਲੀਆਂ ਪਾ ਦਿੰਦੇ ਆ 4-4 ਸਾਲ ਦੀ ਜੇਲਾ ਚ ਮਗਰੋਂ ਬੱਚੇ ਧੱਕੇ ਖਾਂਦੇ ਮਰ ਜਾਂਦੇ ਇਹਦੇ ਨਾਲੋਂ ਚੰਗਾ ਅਸੀਂ ਆਪਣੇ ਬੱਚੇ ਨੂੰ ਉਹ ਦੇਖਾਓ ਆ ਗਿਆ ਸੱਚਾ ਸੱਚਾ ਆਹ ਅੱਗ ਆਹੀ ਹੈ ਦਰਬਸ ਫੋੜ ਕਰਕੇ ਆ ਆਜੋ ਮੇਰਾ ਘਰ ਦੇ ਮੇਰਾ ਘਰ ਲੈ ਦੇਖੋ ਤੁਸੀਂ ਆਇਓ ਜਿੱਥੇ ਲੈਟਾਂ ਵੀ ਹੱਡੀ ਆਇਓ ਥੋੜਾ ਵੇਖਾ ਕਿਦਾਂ मरन लगे बच्चे जलूस जला देखो अग लाती गया दूजे तीजे पुलिस प्रशासन ਆ ਦੇਖੋ ਕੀ ਕਰਤਾ ਮੇਰਾ ਹਾਲਾਤ ਆ ਪੁਲਿਸ ਪ੍ਰਸ਼ਾਸਨ ਦੇ ਕੰਮ ਦੇਖੋ ਯਾ ਤੂੰ ਆਖ ਥੋੜੀ ਜੀ ਬੁਝਾਉਂਦਾ ਤੇ ਹਿੰਦੂ ਵੇਖਦੇ ਤੂੰ ਆ ਆ ਪਾਜੀ ਅੰਦਰ ਪਿਸਕੋਰਡ ਕਰਕੇ ਬੰਦਾ ਰਖੂਨ ਜੋ ਨਿਕਲੇਗਾ ਆ ਪਾਜੀ ਸਰਾ ਆ ਪੁਲਿਸ ਪ੍ਰਸ਼ਾਸਨ ਤਸਤਨਾਮ ਨੇ ਪਾਜੀ ਮੈਨੂੰ ਫੜਿਆ ਬੰਦਾ ਗੌਣ ਘਰ ਚੜਾਇਦਾ ਪਾਜੀ ਮਾਰਦਾ ਗਿਆ ਲੈ ਪਾਜੀ ਮਾਰਦਾ ਭਾਈ ਹੁਣ ਪਰਸੋਂ ਪੁਲਿਸ ਪ੍ਰਸ਼ਾਸਨ ਮੇਰਾ ਬੰਦੇ ਦਾ ਕੇਸ ਪੈ ਗਿਆ ਅਸੀਂ ਕੀ ਕਰੀਏ ਕਿੱਥੇ ਨੌਕਰੀ ਕਰੀਏ ਕੋਈ ਜਿੰਦਾ ਨਾ ਕਰੇ ਕੋਈ ਤੰਦਾਂ ਨਾਲ ਕਰੀਬ ਨਹੀਂ ਤਾਂ ਪਾਓ ਆਪਰਾ ਦੋਈ ਆਹ ਆਟਾ ਦੀ ਬੈਟਰੀ ਹੈ ਨਾ ਜਿਹੜੀ ਅਰੇ ਤੁਹਾਡਾ ਟੈਕਸ ਸੁਰੱਖੇ ਰੱਖ ਦਿੱਤੀ ਹੈ ਮੈਂ ਦੱਸ ਦੇਣਾ ਆਪਣੀ ਕਿਰਨ ਦੇ ਤੇ ਪਾਉ ਰੱਖਾ ਕਰਾਉਂਦੇ ਦੇ ਇਹ ਇੱਕ ਗੱਲ ਦੱਸੋ ਮੈਨੂੰ ਪੜੇ ਇਹ ਬਣਾਉਂਦੇ ਨਹੀਂ ਆਹ ਮੇਰੇ ਆਟੋ ਨੇ ਜਿਹੜਾ ਇਹਦੀ ਬੈਟਰੀ ਖਰਾਬ ਪਾਜੀਆ ਮੇਰਾ ਆਟੋ ਆਦੀ ਮੋਟਰ ਖਰਾਬ ਹੈ ਮੇਰੇ ਕੋਲ ਪੈਸੇ ਨਹੀਂ ਜੁੜੇ ਕਿੰਨੇ ਪੈਸੇ ਲੱਗਦੇ ਮੇਰੇ ਕੋਲ ਤਿਆਰ ਨਹੀਂ ਜੁੜਿਆ ਉਹ ਤਾਂ ਖਾਨ ਤੋਂ ਮੇਰਾ 20000 ਦਾ 20000 ਦੇਣਾ ਮੇਰਾ ਪੈਸਾ ਦੁਬਾਰਾ ਚੱਲ ਜਗਾ ਹਾਲ ਨੌਕਰੀ ਕੀਤੀ ਸਤਾੜੀ ਭਾਂਜੇ ਮਾਜੇ ਕੋਈ ਨਹੀਂ ਤਾਂ ਕੇਨਾਰ ਕੇ ਆ ਗਏ ਗੁਰਪਾਲ ਬਾਣ ਕਾ ਕਰਨਾ ਇਹ ਆ ਉਹ ਬੈਸ ਕਰਦਾ ਲੈ ਮੇਰਾ ਪਿਓ ਦਾ ਮੁੰਡਾ ਮੈਂ ਆਪਣੇ ਪਿਓ ਦਾ ਮੂੰਹ ਨਹੀਂ ਦੇਖਿਆ ਨਹੀਂ ਨਹੀਂ ਪਰ ਤੁਹਾਨੂੰ ਯਕੀਨ ਨਹੀਂ ਨਾ ਜੇ ਮੈਂ ਸੋਚਦਾ ਬੱਚਾ અને પછી મે ગ્રાફ બને ઓ ગલત ના કર ઓ ગલત ના કર એક કર ના ના સુવાઈ ઓ પાસી ઓ ગલત ના કર મે પાડે નહીં પાડે યાર કાકા કાકા ના કર સુને বন্না নাম আমাদের হেভি ডাইরেক্টেড আর আপরে কার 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 देबे बा बा बा